ਗੜਸ਼ੰਕਰ ਚੰਡੀਗੜ੍ਹ ਮੁੱਖ ਮਾਰਕ ਤੇ ਸੜਕ ਦੇ ਵਿਚਕਾਰ ਡਿਵਾਈਡਰ ਟੁੱਟੇ ਹੋਣ ਦੇ ਕਾਰਨ ਤੇ ਲਾਈਟਾਂ ਖਰਾਬ ਹੋਣ ਦੇ ਕਾਰਨ ਆਏ ਦਿਨ ਹਾਦਸੇ ਵਾਪਰੇ ਨੇ ਜਿਸ ਨੂੰ ਲੈ ਕੇ ਸੰਘਰਸ਼ ਕਮੇਟੀ ਦੇ ਵਲੋਂ ਉਕਤ ਥਾਂ ਤੇ ਪਹੁੰਚ ਕੇ ਸਰਕਾਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਅਦਰਸਲ ਇੱਥੇ ਕੰਡੀ ਸੰਘਰਸ਼ ਕਮੇਟੀ ਦੇ ਵੱਲੋਂ ਇਸ ਸਮੱਸਿਆ ਦੇ ਹੱਲ ਨੂੰ ਲੈ ਕੇ ਸੰਘਰਸ਼ ਕਰਨ ਦੀ ਚੇਤਾਵਨੀ ਦਿੱਤੀ ਗਈ ਇਸ ਮੌਕੇ ਕੰਡੀ ਸੰਘਰਸ਼ ਕਮੇਟੀ ਦੇ ਸੁਭਾਈਆ ਗੁਦਰਸ਼ਨ ਸਿੰਘ ਮੱਟੂ ਤੇ ਅਵਤਾਰ ਸਿੰਘ ਜੋ ਕਿ ਸਾਬਕਾ ਸਰਪੰਚ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ੰਕਰ ਚੰਡੀਗੜ੍ਹ ਰੋਡ ਤੇ ਟੁੱਟੇ ਹੋਏ ਡਿਵਾਈਡਰ ਤੇ ਲਾਈਟਾਂ ਖਰਾਬ ਹੋਣ ਦੇ ਕਾਰਨ ਆਏ ਦਿਨ ਹਾਦਸੇ ਵਾਪਰੇ ਨੇ ਪਰ ਸਰਕਾਰ ਤੇ ਸਬੰਧਤ ਵਿਭਾਗ ਇਸ ਤੋਂ ਮੂੰਹ ਜਾਣ ਬੈਠਾ ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਬੰਧਤ ਵਿਭਾਗ ਦੇ ਵੱਲੋਂ ਡਿਵਾਈਡਰ ਰਿਪੇਅਰ ਨਹੀਂ ਕੀਤਾ ਗਿਆ ਤੇ ਲਾਈਟਾਂ ਚਾਲੂ ਨਹੀਂ ਕੀਤੀਆਂ ਗਈਆਂ ਤਾਂ ਉਹਨਾਂ ਦੇ ਵੱਲੋਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਕੀਤਾ ਜਾਵੇਗਾ ਮੈਂ ਦਰਸ਼ਨ ਸਿੰਘ ਮੱਟੂ ਕਨਵੀਨਰ ਕੰਡੀਸ਼ਨ ਸੰਘਰਸ਼ ਕਮੇਟੀ ਪੰਜਾਬ ਇਹ ਗੱਲ ਕਹਿਣਾ ਚਾਹੁੰਦਾ ਗੜਸ਼ੰਕਰ ਤੋਂ ਬੜਾਚੌਰ ਚੰਦੀਗੜ੍ਹ ਵਾਲੀ ਡਿਫੈਂਸ ਰੋਡ ਤੇ ਗੜਸ਼ੰਕਰ ਬੜਨਸਾਰ ਜਿਹੜਾ ਡਿਵਾਈਡਰ ਆ ਰੋਜ਼ਾਨਾ ਲੋਕਾਂ ਦਾ ਖੂਨ ਮੰਗਣ ਵਾਲਾ ਥਾਂ ਬਣ ਗਿਆ ਇਹ ਸਰਕਾਰ ਪੀਡਬੀਡੀ ਬੀਐਨਆਰ ਨਗਰ ਕੌਂਸਲ ਦੇ ਜ਼ਿੰਮੇਵਾਰ ਵਾ ਇੱਕ ਲਾਈਟ ਨਹੀਂ ਜਿਹੜੇ ਲੋਕ ਪਿੱਛੇ ਸਪੀਡ ਤੇ ਆਂਦੇ ਆ ਘਰ ਪਹੁੰਚਣਾ ਚਾਹੁੰਦੇ ਆ ਉਹ ਹਸਤਾਂ ਅੱਜ ਪਹੁੰਚ ਰਹੇ ਆ ਇਹ ਡਿਵਾਈਡਰ ਤਾਂ ਬਣਾ ਇਸ ਕਰਕੇ ਸੀ ਪਹਿਲਾ ਬਡਾਂਗਾ ਪਾਰਟੀ ਟੋਲ ਪਲਾਜਿਆਂ ਨੇ ਬੇਅਸੀ ਲੋਕਾਂ ਨੂੰ ਕੋਈ ਸਹੂਲਤ ਦੇਵਾਂਗੇ ਇਹ ਮੌਤ ਦਾ ਖੌ ਬਣ ਗਿਆ ਆ ਗੜ ਸ਼ੰਕਰ ਬਗਵਾਈ ਆਲੂ ਜਿਹੜੀ ਸੜਕ ਬਲਾ ਚੌਰ ਨੂੰ ਜਾਂਦੀ ਆ ਉਥੇ ਲਾਈਟ ਲਾਈ ਜਾਵੇ ਉਹ ਲਾਈਟ ਦੱਸੇ ਬੁਝਣ ਅਰ ਜੱਗ ਕੇ ਬੇਗਾਹ ਖਤਰਾ ਆ ਆਮ ਤੌਰ ਤੇ ਡਵਾਈਡਰਾਂ ਤੇ ਜਿਹੜੇ ਟਵਿੰਕਲਰ ਲਾਏ ਜਾਂਦੇ ਆ ਬੁਝਣ ਵਾਲੀਆਂ ਜਿ ਜਗਣ ਵਾਲੀਆਂ ਲਾਈਟਾਂ ਲਾਈਆਂ ਜਾਂਦੀਆਂ ਆ ਜਿਹੜੀਆਂ ਇੰਡੀਕੇਸ਼ਨ ਦਿੰਨੀਆਂ ਇਹ ਵੀ ਨਹੀਂ ਸਰਕਾਰ ਕਰ ਸਕਦੀ ਇਹ بڑے ਹਾਦਸੇ ਦਾ ਕੋਈ ਇੰਤਜ਼ਾਰ ਕਰਦੀ ਆ ਨਗਰ ਕੌਂਸਲ بڑے ਹਾਦਸੇ ਦਾ ਕੋਈ ਇੰਤਜ਼ਾਰ ਕਰਦੀ ਆ ਜਾਂ ਪੀਡਬੀ ਬੀ ਐਂਡ ਆਰ ਇਸ ਗੱਲ ਦਾ ਉਡੀਕ ਕਰਦੇ ਆ ਵੀ ਪਹਿਲਾਂ 70 ਵਿਛਣ ਲੋਕਾਂ ਦੇ ਮਰਜਣ ਇਹ ਬਹੁਤ ਵੱਡਾ ਕੰਮ ਨਹੀਂ ਹੈ ਦੂਸਰੇ ਪਾਸੇ ਜਸ਼ਨਾ ਡੁੱਬੀ ਸਰਕਾਰ ਬਾਕੀ ਸਾਡੇ ਗਈ ਸਰਕਾਰ ਉਹਲੇ ਜ਼ਰੂਰੀ ਆ ਵੀ ਪਹਿਲਾਂ ਇਹਦੇ ਬਾਰੇ ਧਿਆਨ ਦਿੱਤਾ ਜਾਵੇ ਤਾਂ ਕਿ ਲੋਕਾਂ ਦੀ ਆ ਰੱਖਿਆ ਕੀਤੀ ਜਾ ਸਕੇ ਬੱਚੇ ਲੋਕ ਬੁੱਢੇ ਠੇਰੇ ਆਪਣੇ ਘਰੀ ਪਹੁੰਚ ਸਕਣ ਇਹ ਸੜਕ ਚੱਲਦੀ ਬਹੁਤ ਹੈ ਡਿਫੈਂਸ ਰੋਡ ਵੀ ਆ ਇਹ ਹਾਈਵੇ ਵੀ ਆ ਇਹ ਉਹ ਸੜਕ ਆ ਜਿੱਤੇ ਹਰ ਆ ਬੰਦਾ ਜੰਮੂ ਕਸ਼ਮੀਰ ਤੋਂ ਪਰੇ ਦਿੱਲੀ ਤੱਕ ਜਾਂਦੇ ਆ ਇਹ ਸੜਕ ਤੇ ਰੋਜ਼ ਐਕਸੀਡੈਂਟ ਹੁੰਦੇ ਆ ਅਸੀਂ ਮੰਗ ਕਰਦੇ ਆ ਕੰਡੀਸ਼ਨ ਅਸ਼ ਕਮੇਟੀ ਵੱਲੋਂ ਜੇ ਸਰਕਾਰ ਨੇ ਇਹਦੇ ਤੇ ਕੰਨ ਨਾ ਤਰਿਆ ਨਗਰ ਕੌਂਸਲ ਨੇ ਕੰਨ ਨਾ ਤਰਿਆ ਪੀਡਬੀਡ ਆਰ ਨਾਲ ਨਾ ਤਾਂ ਅਸੀਂ ਜ਼ੋਰਦਾਰ ਸੰਘਰਸ਼ ਕਰਾਂਗੇ ਕੰਡੀਸ਼ਨ ਅਰਸ਼ ਕਮੇਟੀ ਵੱਲੋਂ ਇਹਲੇ ਸਰਕਾਰ ਤੇ ਇਹ ਜਿਹੜੀਆਂ ਉਹਦੇ ਆਧਾਰੇ ਨੇ ਇਹ ਜ਼ਿੰਮੇਵਾਰ ਹੋਊਗੇ ਤਾਂ ਮੈਂ ਅਫਤਾਰ ਸਿੰਘ ਸਾਬਕਾ ਸਰਪੰਚ ਮਲਕੋਵਾਲ ਇੱਥੇ ਡਿਵਾਈਡਰ ਤੇ ਖੜੇ ਹਾਂ ਇਹ ਡਿਵਾਈਡਰ ਦੇ ਨਜ਼ਦੀਕ ਤੇ ਤਕਰੀਬਨ 50 ਗੱਜ ਤੇ ਮੇਰਾ ਘਰ ਹੈ ਤਕਰੀਬਨ ਹਾਇ ਦਿਨ ਇੱਥੇ ਐਕਸੀਡੈਂਟ ਹੁੰਦੇ ਆ ਜਿਹਦੇ ਵਿੱਚ ਰਾਤ ਨੂੰ ਲੋਕਾਂ ਦੀਆਂ ਚੀਕਾਂ ਪੈਂਦੀਆਂ ਐ ਅਸੀਂ ਦੌੜ ਕੇ ਇੱਥੇ ਪਹੁੰਚਦੇ ਆਂ ਲੋਕਾਂ ਦੀ ਹੈਲਪ ਕਰਦੇ ਆਂ ਬਹੁਤ ਬੜੀ ਸਰਕਾਰ ਨੂੰ ਕਹਿ ਚੁੱਕੇ ਆਂ ਨਗਰ ਕੌਂਸਲ ਨੂੰ ਕਹਿ ਚੁੱਕੇ ਆਂ ਕਿ ਕੋਈ ਇੱਧਰ ਧਿਆਨ ਨਹੀਂ ਦੇ ਰਿਹਾ ਤੇ ਅਸੀਂ ਬੇਨਤੀ ਕਰਦੇ ਆਂ ਨਗਰ ਕੌਂਸਲ ਨੂੰ ਬੀ ਐਂਡ ਆਰ ਨੂੰ ਸਰਕਾਰ ਨੂੰ ਵੀ ਇਹਦੇ ਤੇ ਛੇਤੀ ਤੋਂ ਛੇਤੀ ਉਹ ਜਿਹੜੀਆਂ ਜਗਮਗਰਦੀਆਂ ਲਾਈਟਾਂ ਟਵਿੰਕਰ ਲਾਈਟ ਜਿਹਨੂੰ ਕਹਿੰਦੇ ਉਹ ਲਾਈਆਂ ਜਾਣ ਇੱਥੇ ਮੋੜੇ ਕੋਈ ਲਾਈਟ ਲਾਈ ਜਾਵੇ ਜਿਹਦੇ ਨਾਲ ਦੂਰ ਤੋਂ ਆਂਦੀ ਗੱਡੀ ਨੂੰ ਪਤਾ ਲੱਗ ਸਕੇ